ਦਰਸ ਜਹਾਨ ਦੀ ਖਾਤਰ। ਸਦਕੇ ਜੋ ਅੱਜ ਦੇਸੀ ਹੋਵੇ, ਨੂਰ ਫੈਲਾਣ ਦੀ ਖਾਤਰ। ਪਰ ਕਿਉਂ ਮਾਂ ਧਰਤੀ ਤੋਂ ਪੁੱਤ ਵਿਛੜਨ, ਹਾਏ ਬਸ ਗੁਜ਼ਰਾਨ ਦੀ ਖਾਤਰ।
ਮਾਤਮ, ਹਿੰਸਾ, ਖੌਫ, ਬੇਵਸੀ ਤੇ ਅਨਿਆਂ, ਇਹ ਨੇ ਅੱਜ ਕੱਲ ਮੇਰੇ ਦਰਿਆਵਾਂ ਦੇ ਨਾਂ। ਖਾਲੀ ਹੋ ਗਏ ਘਰਾਂ ਦੇ ਘਰ, ਘਰਾਂ ਨਾਲ ਗਰਾਂ, ਸਜ ਲਿਖੀਆਂ ਕਵਿਤਾਵਾਂ ਯਾਰੋ, ਕਰਾਂ ਮੈਂ ਕਿਸ ਦੇ ਨਾਂ। ਸੁੰਨੇ ਸੁੰਨੇ ਰਾਹਾਂ ਉੱਤੇ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਏ ਜੀ, ਬਾਕੀ ਸਭ ਖੈਰ ਏ। ਇਹਨਾਂ ਸੁੰਨੇ ਸੁੰਨੇ ਰਾਹਾਂ ਉੱਤੇ ਦਿਲ ਦੀ ਗੱਲ ਕਰਨ ਵਾਲਾ ਕੋਈ ਵੀ ਤੇ ਨਹੀਂ। ਇਹ ਬਿਰਖ ਘੜੀ, ਸੂਰਜ ਚੰਨ ਤਾਰੇ, ਸੂਲ ਸੁਰਾਹੀ ਖੰਜਰ ਪਿਆਲਾ, ਇਹ ਸਾਥੀ ਨੇ ਸਾਰੇ ਮੇਰਾ ਸਾਥ ਨਿਭਾਉਣ ਵਾਲੇ, ਦਿਲ ਦੀ ਗੱਲ ਕਰਨ ਵਾਲੇ ਤੇ ਕਹਿਣ ਵਾਲੇ, ਕਿਉਂਕਿ ਬੰਦਾ ਬੰਦਾ ਤਾਂ ਕਿਧਰੇ ਦਿਸਦਾ ਹੀ ਨਹੀਂ। ਇੱਕ ਦਿਨ ਇੱਕ ਦਿਨ ਮੈਂ ਇਸ ਬਿਰਖ ਨੂੰ ਕਿਹਾ ਕਿ ਯਾਰਾ ਕੋਈ ਨਜ਼ਮ ਤੇ ਸੁਣਾ, ਇਹਦੀ ਡਾਲੀ ਡਾਲੀ ਚੋਂ ਪੁੰਗਰੇ ਹਰਫ ਹਰੇ ਹਰੇ। ਖੜਕ ਹੋਵੇ ਜੇ ਡਿੱਗੇ ਪੱਤਾ, ਐਸੀ ਚੁੱਪ ਹੈ ਤਾਂ ਬਿਰਖ ਅਰਜ਼ ਕਰੇ। ਰਾਤ ਉਤਰੀ ਜਿਵੇਂ ਪਹਾੜੋਂ ਨਦੀ, ਚੰਨ ਚੜ੍ਹਿਆ ਜਿਵੇਂ ਸੂਰਜ ਚੜ੍ਹੇ, ਬੂਹਾ ਖੁੱਲ੍ਹਾ ਕੇ ਤਾਰਿਆਂ ਦੀ ਕਿਤਾਬ, ਕੌਣ ਏ ਬੰਦ ਕਿਤਾਬ ਕਰੇ। ਇਹਨਾਂ ਸੁੰਨੇ ਸੁੰਨੇ ਰਾਹਾਂ ਉੱਤੇ ਜਦੋਂ ਮੈਂ ਆਪਣੀ ਧਰਤੀ ਮਾਂ ਨਾਲ ਸੰਵਾਦ ਰਚਾਉਂਦਾ ਹਾਂ ਤਾਂ ਛੋਹ ਲੈਂਦੀ ਹੈ ਧੀਆਂ ਪੁੱਤਰਾਂ ਦੀ ਰੱਤ ਨਾਲ ਭਿੱਜੀ ਹੋਈ ਦਾਸਤਾਨ, ਲਹੂ ਨਾਲ ਲੱਥ ਪੱਥ ਦਾਸਤਾਨ। ਪਹਿਲੀ ਵਾਰ ਲਾਲ ਕਿਲੇ ਤੇ ਝੁੱਲਿਆ ਜਦੋਂ ਤਿਰੰਗਾ, ਰੁਮਕੀ ਪੌਣ ਉਛਲੀਆਂ ਨਦੀਆਂ, ਕੀ ਜਮਨਾ ਕੀ ਗੰਗਾ। ਇੰਨੇ ਚਿਰ ਨੂੰ ਉੜਦੇ ਆਏ ਪੌਣਾਂ ਵਿੱਚ ਜੈਕਾਰੇ, ਅੱਲਾਹੂ ਅਕਬਰ ਤੇ ਹਰ ਹਰ ਮਹਾਦੇਵ ਦੇ ਨਾਰੇ। ਬੋਲੇ ਸੋਨਿਹਾਲ ਦਾ।